ਪਟਿਆਲਾ 'ਚ ਵਾਪਰਿਆ ਵੱਡਾ ਭਿਆਨਕ ਹਾਦਸਾ, ਕਮਰੇ 'ਚ ਅੰਗੀਠੀ ਦੀ ਅੱਗ ਦੇ ਨਾਲ ਹੋਈ ਦੋ ਬੱਚਿਆਂ ਦੀ ਮੌਤ। ਸਤਿ ਸ੍ਰੀ ਅਕਾਲ ਜੀ, On Air ਦੇਖ ਰਹੇ ਹੋ, ਮੈਂ ਹਾਂ ਕੁਲਦੀਪ ਸਿੰਘ। ਠੰਡ ਵਧਣ ਦੇ ਨਾਲ ਜਿੱਥੇ ਹਰ ਰੋਜ਼ ਭਿਆਨਕ ਹਾਦਸੇ ਵਾਪਰ ਰਹੇ ਨੇ, ਵੱਡੀਆਂ ਵੱਡੀਆਂ ਘਟਨਾਵਾਂ ਹੋ ਰਹੀਆਂ ਨੇ, ਉੱਥੇ ਹੀ ਪਟਿਆਲਾ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਪਟਿਆਲਾ ਦੇ ਸਨੌਰੀ ਅੱਡੇ ਸਥਿਤ ਮਾਰਕਰ ਕਲੋਨੀ ਦੇ ਵਿੱਚ ਪ੍ਰਵਾਸੀ ਪਰਿਵਾਰ ਦੇ ਦੋ ਬੱਚਿਆਂ ਦੀ ਮੌਤ ਹੋ ਚੁੱਕੀ ਹੈ। ਦੱਸਦੇ ਕਿ ਪੂਰਾ ਮਾਮਲਾ, ਬੱਚਿਆਂ ਨੂੰ ਠੰਡ ਤੋਂ ਬਚਾਉਣ ਦੇ ਲਈ ਪਰਿਵਾਰ ਨੇ ਕਮਰੇ ਅੰਦਰ ਅੰਗੀਠੀ 'ਚ ਅੱਗ ਬਾਲੀ ਸੀ, ਪਰ ਇਹ ਨਹੀਂ ਪਤਾ ਸੀ ਕਿ ਇਹ ਅੰਗੀਠੀ ਦੀ ਅੱਗ ਬੱਚਿਆਂ ਦੇ ਲਈ ਕਾਲ ਬਣ ਕੇ ਆ ਸਕਦੀ ਹੈ, ਬੱਚਿਆਂ ਦੀ ਜਾਨ ਲੈ ਸਕਦੀ ਹੈ। ਬੱਚਿਆਂ ਦੀ ਜਿਹੜੀ ਅੱਗ ਦੇ ਨਾਲ ਮੌਤ ਹੋ ਚੁੱਕੀ ਹੈ। ਕਮਰੇ ਦੇ ਵਿੱਚ ਆਕਸੀਜਨ ਘਟਣ ਦੇ ਨਾਲ ਦੋ ਬੱਚਿਆਂ ਦੀ ਜਿਹੜੀ ਮੌਤ ਹੋਈ ਹੈ। ਪਟਿਆਲਾ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਦੋ ਪ੍ਰਵਾਸੀ ਪਰਿਵਾਰ ਉੱਤੇ ਪਹੁੰਚੇ ਲੋਕਾਂ ਨੇ ਦੱਸਿਆ ਕਿ ਜਦੋਂ ਪਰਿਵਾਰ ਵੱਲੋਂ ਅੰਗੀਠੀ 'ਚ ਅੱਗ ਬਾਲੀ ਗਈ ਸੀ, ਉਸ ਸਮੇਂ ਜਿਹੜੀ ਕਮਰੇ ਵਿੱਚ ਆਕਸੀਜਨ ਦੀ ਘਾਟ ਹੋਣ ਦੇ ਕਾਰਨ ਜਿਹੜੇ ਦੋ ਬੱਚਿਆਂ ਦੀ ਮੌਤ ਹੋਈ ਹੈ। ਪਰ ਪਰਿਵਾਰ ਦੇ ਵਿੱਚ ਵੱਡਾ ਕਹਿਰ ਦਾ ਜਿਹੜਾ ਭਾਣਾ ਵਾਪਰਿਆ, ਵੱਡਾ ਕਹਿਰ ਡਿੱਗਿਆ। ਤੇ ਉੱਤੇ ਹੀ ਅਸੀਂ ਵੀ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਇਨ੍ਹਾਂ ਘਟਨਾਵਾਂ ਤੋਂ ਸੁਚੇਤ ਰਹਿਣ ਦੀ ਲੋੜ ਹੈ।
घर में कितने जने थे?
ਚਾਰ ਜਣੇ।
कौन कौन था?
ਇੱਕ ਕੁੜੀ ਹੈ, ਇੱਕ ਮੁੰਡਾ ਸੀਗਾ, ਇੱਕ ਉਹਦਾ ਪਿਓ ਸੀਗਾ, ਇੱਕ ਉਹਦੀ
नाम क्या थे इनके?
नाम का पता नहीं।
लड़की कितने साल की थी?
लड़की 4 साल की थी, लड़का 2 साल का ਸੀ।
ਹਾਂਜੀ, ਕੀ ਨਾਮ ਹੈ ਤੁਹਾਡਾ?
ਅਮਨ ਬੰਸਲ।
ਕੀ ਹੋਇਆ ਕਿ ਕਿਹੜੀ ਜਗ੍ਹਾ ਜੀ ਇਹ?
ਇਹ ਮਾਰਕੀਟ ਕਲੋਨੀ ਹੈ ਜੀ।
ਅੱਛਾ ਜੀ।
ਤੇ ਮੈਨੂੰ ਹੁਣੀ ਕਿਸੇ ਦਾ ਫੋਨ ਆਇਆ, ਮੈਂ ਜਗਦੀਸ਼ ਕਲੋਨੀ ਰਹਿਣ ਵਾਲਾ ਵਾਸੀ ਹਾਂ, ਆਮ ਆਦਮੀ ਪਾਰਟੀ ਤੋਂ ਬਲੋਕ ਪ੍ਰੈਜ਼ੀਡੈਂਟ ਹਾਂ। ਤੇ ਮੈਨੂੰ ਹੁਣੀ ਕਿਸੇ ਦਾ ਫੋਨ ਆਇਆ ਕਿ ਉਰੇ ਐਵੇਂ ਕੁਛ ਚਾਂਸਿਸ ਹੋ ਗਏ ਕਿ ਦੋ ਮੀਆਂ ਬੀਵੀ ਔਰ ਦੋ ਬੱਚੇ, ਉਹ ਮੂਰਛੀ ਹਾਲਤ ਸੀਗੇ ਉਹ ਆਲਮੋਸਟ, ਤੇ ਉਹਨਾਂ ਨੂੰ ਅਨਕੌਂਸ਼ੀਅਸ ਸੀ ਬਿਲਕੁਲ ਹੀ। ਤੇ ਮੈਂ ਆਇਆ, ਦੇਖਿਆ ਮੌਕਾ, ਤੇ ਵਿਚਾਰੇ ਵਾਕਈ ਨਾ ਤਾਂ ਮੀਆਂ ਬੀਵੀ ਨੂੰ ਕੋਈ ਹੋਸ਼ ਸੀ ਨਾ ਬੱਚਿਆਂ ਨੂੰ, ਤੇ ਉਹਨਾਂ ਨੂੰ ਐਂਬੂਲੈਂਸ ਚਲਾ ਕੇ ਭੇਜਿਆ।
ਕਿੰਨੇ ਜਣੇ ਸੀ ਘਰ 'ਚ?
ਚਾਰ ਹੀ ਬੱਚੇ ਸੀ, ਚਾਰ ਹੀ ਸੀਗੇ, ਦੋ ਮੀਆਂ ਬੀਵੀ ਤੋਂ ਬੱਚੇ।
ਤੁਹਾਨੂੰ ਤੁਹਾਨੂੰ ਕਾਰਨ ਕੀ ਲੱਗਿਆ ਵੈਸੇ?
ਕਾਰਨ ਜਾਂ ਤਾਂ ਜਿਹੜਾ ਉਰੇ ਲੋਕਾਂ ਨੇ ਦੱਸਿਆ ਬਈ ਅੰਦਰ ਕੋਲਿਆਂ ਦੀ ਅੱਗ ਜਲ ਰਹੀ ਸੀ, ਜਾਂ ਤਾਂ ਉਹਦੇ ਕਾਰਨ ਕਮਰੇ 'ਚ ਆਕਸੀਜਨ ਖਤਮ ਹੋਣ ਕਾਰਨ ਮਿਸ ਹੈਪਨਿੰਗ ਹੋਈ, ਜਾਂ ਬਾਕੀ ਹੋਰ ਕੀ ਚਾਂਸਿਸ ਹੈ, ਫੂਡ ਪੋਇਜ਼ਨਿੰਗ ਜਾਂ ਹੋਰ ਕੁਛ, ਉਸ ਚੀਜ਼ ਦਾ ਆਪਾਂ ਕਹਿ ਨਹੀਂ ਸਕਦੇ।
ਕੀ ਨਾਮ ਕੀ ਇਹਨਾਂ ਦੇ ਜੀ?
ਮਹਿਤਾਬ, ਰਕਿਆ ਤੇ ਦੋ ਬੱਚੇ, ਇੱਕ ਬੱਚਿਆਂ ਨੂੰ ਰਕਿਆ, ਬਾਪ ਦਾ ਨਾਮ ਮਹਿਤਾਬ ਨਵਾਬ, ਜਿਹੜਾ ਉਰੇ ਮੁਹੱਲੇ ਵਾਲਿਆਂ ਨੇ ਦੱਸਿਆ ਮੈਨੂੰ।
ਬੱਚਿਆਂ ਦਾ ਦੋ ਬੱਚੇ, 4 ਸਾਲ ਦੀ ਕੁੜੀ ਹੈ।
ਕਿੰਨੇ ਕੁ ਸਾਲ ਦੇ ਸੀਗੇ ਜਵਾਕ?
ਬੱਚੇ ਛੋਟੇ ਛੋਟੇ ਸੀ, ਢਾਈ ਢਾਈ ਤਿੰਨ ਤਿੰਨ ਸਾਲਾਂ ਦੇ ਬੱਚੇ ਸੀ, ਛੋਟੇ ਛੋਟੇ ਬੱਚੇ ਸੀ ਬਿਲਕੁਲ।
ਪਟਿਆਲਾ 'ਚ ਵਾਪਰਿਆ ਵੱਡਾ ਭਿਆਨਕ ਹਾਦਸਾ, ਕਮਰੇ 'ਚ ਅੰਗੀਠੀ ਦੀ ਅੱਗ ਦੇ ਨਾਲ ਹੋਈ ਦੋ ਬੱਚਿਆਂ ਦੀ ਮੌਤ।
ਸਤਿ ਸ੍ਰੀ ਅਕਾਲ ਜੀ, On Air ਦੇਖ ਰਹੇ ਹੋ, ਮੈਂ ਹਾਂ ਕੁਲਦੀਪ ਸਿੰਘ। ਠੰਡ ਵਧਣ ਦੇ ਨਾਲ ਜਿੱਥੇ ਹਰ ਰੋਜ਼ ਭਿਆਨਕ ਹਾਦਸੇ ਵਾਪਰ ਰਹੇ ਨੇ, ਵੱਡੀਆਂ ਵੱਡੀਆਂ ਘਟਨਾਵਾਂ ਹੋ ਰਹੀਆਂ ਨੇ, ਉੱਥੇ ਹੀ ਪਟਿਆਲਾ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਪਟਿਆਲਾ ਦੇ ਸਨੌਰੀ ਅੱਡੇ ਸਥਿਤ ਮਾਰਕਰ ਕਲੋਨੀ ਦੇ ਵਿੱਚ ਪ੍ਰਵਾਸੀ ਪਰਿਵਾਰ ਦੇ ਦੋ ਬੱਚਿਆਂ ਦੀ ਮੌਤ ਹੋ ਚੁੱਕੀ ਹੈ। ਦੱਸਦੇ ਕਿ ਪੂਰਾ ਮਾਮਲਾ, ਬੱਚਿਆਂ ਨੂੰ ਠੰਡ ਤੋਂ ਬਚਾਉਣ ਦੇ ਲਈ ਪਰਿਵਾਰ ਨੇ ਕਮਰੇ ਅੰਦਰ ਅੰਗੀਠੀ 'ਚ ਅੱਗ ਬਾਲੀ ਸੀ, ਪਰ ਇਹ ਨਹੀਂ ਪਤਾ ਸੀ ਕਿ ਇਹ ਅੰਗੀਠੀ ਦੀ ਅੱਗ ਬੱਚਿਆਂ ਦੇ ਲਈ ਕਾਲ ਬਣ ਕੇ ਆ ਸਕਦੀ ਹੈ, ਬੱਚਿਆਂ ਦੀ ਜਾਨ ਲੈ ਸਕਦੀ ਹੈ। ਬੱਚਿਆਂ ਦੀ ਜਿਹੜੀ ਅੱਗ ਦੇ ਨਾਲ ਮੌਤ ਹੋ ਚੁੱਕੀ ਹੈ। ਕਮਰੇ ਦੇ ਵਿੱਚ ਆਕਸੀਜਨ ਘਟਣ ਦੇ ਨਾਲ ਦੋ ਬੱਚਿਆਂ ਦੀ ਜਿਹੜੀ ਮੌਤ ਹੋਈ ਹੈ। ਪਟਿਆਲਾ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਦੋ ਪ੍ਰਵਾਸੀ ਪਰਿਵਾਰ ਉੱਤੇ ਪਹੁੰਚੇ ਲੋਕਾਂ ਨੇ ਦੱਸਿਆ ਕਿ ਜਦੋਂ ਪਰਿਵਾਰ ਵੱਲੋਂ ਅੰਗੀਠੀ 'ਚ ਅੱਗ ਬਾਲੀ ਗਈ ਸੀ, ਉਸ ਸਮੇਂ ਜਿਹੜੀ ਕਮਰੇ ਵਿੱਚ ਆਕਸੀਜਨ ਦੀ ਘਾਟ ਹੋਣ ਦੇ ਕਾਰਨ ਜਿਹੜੇ ਦੋ ਬੱਚਿਆਂ ਦੀ ਮੌਤ ਹੋਈ ਹੈ। ਪਰ ਪਰਿਵਾਰ ਦੇ ਵਿੱਚ ਵੱਡਾ ਕਹਿਰ ਦਾ ਜਿਹੜਾ ਭਾਣਾ ਵਾਪਰਿਆ, ਵੱਡਾ ਕਹਿਰ ਡਿੱਗਿਆ। ਤੇ ਉੱਤੇ ਹੀ ਅਸੀਂ ਵੀ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਇਹਨਾਂ ਘਟਨਾਵਾਂ ਤੋਂ ਸੁਚੇਤ ਰਹਿਣ ਦੀ ਲੋੜ ਹੈ।
घर में कितने जने थे?
ਚਾਰ ਜਣੇ।
कौन कौन था?
ਇੱਕ ਕੁੜੀ ਹੈ, ਇੱਕ ਮੁੰਡਾ ਸੀਗਾ, ਇੱਕ ਉਹਦਾ ਪਿਓ ਸੀਗਾ, ਇੱਕ ਉਹਦੀ
नाम क्या थे इनके?
नाम का पता नहीं।
लड़की कितने साल की थी?
लड़की 4 साल की थी, लड़का 2 साल का ਸੀ।
ਹਾਂਜੀ, ਕੀ ਨਾਮ ਹੈ ਤੁਹਾਡਾ?
ਅਮਨ ਬੰਸਲ।
ਕੀ ਹੋਇਆ ਕਿ ਕਿਹੜੀ ਜਗ੍ਹਾ ਜੀ ਇਹ?
ਇਹ ਮਾਰਕੀਟ ਕਲੋਨੀ ਹੈ ਜੀ।
ਅੱਛਾ ਜੀ।
ਤੇ ਮੈਨੂੰ ਹੁਣੀ ਕਿਸੇ ਦਾ ਫੋਨ ਆਇਆ, ਮੈਂ ਜਗਦੀਸ਼ ਕਲੋਨੀ ਰਹਿਣ ਵਾਲਾ ਵਾਸੀ ਹਾਂ, ਆਮ ਆਦਮੀ ਪਾਰਟੀ ਤੋਂ ਬਲੋਕ ਪ੍ਰੈਜ਼ੀਡੈਂਟ ਹਾਂ। ਤੇ ਮੈਨੂੰ ਹੁਣੀ ਕਿਸੇ ਦਾ ਫੋਨ ਆਇਆ ਕਿ ਉਰੇ ਐਵੇਂ ਕੁਛ ਚਾਂਸਿਸ ਹੋ ਗਏ ਕਿ ਦੋ ਮੀਆਂ ਬੀਵੀ ਔਰ ਦੋ ਬੱਚੇ, ਉਹ ਮੂਰਛੀ ਹਾਲਤ 'ਚ ਸੀਗੇ ਉਹ ਆਲਮੋਸਟ, ਤੇ ਉਹਨਾਂ ਨੂੰ ਅਨਕੌਂਸ਼ੀਅਸ ਸੀ ਬਿਲਕੁਲ ਹੀ। ਤੇ ਮੈਂ ਆਇਆ, ਦੇਖਿਆ ਮੌਕਾ, ਤੇ ਵਿਚਾਰੇ ਵਾਕਈ ਨਾ ਤਾਂ ਮੀਆਂ ਬੀਵੀ ਨੂੰ ਕੋਈ ਹੋਸ਼ ਸੀ ਨਾ ਬੱਚਿਆਂ ਨੂੰ, ਤੇ ਉਹਨਾਂ ਨੂੰ ਐਂਬੂਲੈਂਸ ਚਲਾ ਕੇ ਭੇਜਿਆ।
ਕਿੰਨੇ ਜਣੇ ਸੀ ਘਰ 'ਚ?
ਚਾਰ ਹੀ ਬੱਚੇ ਸੀ, ਚਾਰ ਹੀ ਸੀਗੇ, ਦੋ ਮੀਆਂ ਬੀਵੀ ਤੋਂ ਬੱਚੇ।
ਤੁਹਾਨੂੰ ਤੁਹਾਨੂੰ ਕਾਰਨ ਕੀ ਲੱਗਿਆ ਵੈਸੇ?
ਕਾਰਨ ਜਾਂ ਤਾਂ ਜਿਹੜਾ ਉਹਦੇ ਲੋਕਾਂ ਨੇ ਦੱਸਿਆ ਬਈ ਅੰਦਰ ਕੋਲਿਆਂ ਦੀ ਅੱਗ ਜਲ ਰਹੀ ਸੀ, ਜਾਂ ਤਾਂ ਉਹਦੇ ਕਾਰਨ ਕਮਰੇ 'ਚ ਆਕਸੀਜਨ ਖਤਮ ਹੋਣ ਕਾਰਨ ਮਿਸ ਹੈਪਨਿੰਗ ਹੋਈ, ਜਾਂ ਬਾਕੀ ਹੋਰ ਕੀ ਚਾਂਸਿਸ ਹੈ, ਫੂਡ ਪੋਇਜ਼ਨਿੰਗ ਜਾਂ ਹੋਰ ਕੁਛ, ਉਸ ਚੀਜ਼ ਦਾ ਆਪਾਂ ਕਹਿ ਨਹੀਂ ਸਕਦੇ।
ਕੀ ਨਾਮ ਕੀ ਇਹਨਾਂ ਦੇ ਜੀ?
ਮਹਿਤਾਬ, ਰਕਿਆ ਤੇ ਦੋ ਬੱਚੇ, ਇੱਕ ਬੱਚਾ ਨੂੰ ਰਕਿਆ, ਬਾਪ ਦਾ ਨਾਮ ਮਹਿਤਾਬ ਨਵਾਬ, ਜਿਹੜਾ ਉਰੇ ਮੁਹੱਲੇ ਵਾਲਿਆਂ ਨੇ ਦੱਸਿਆ ਮੈਨੂੰ।
ਕਿੰਨੇ ਕੁ ਸਾਲ ਦੇ ਸੀਗੇ ਜਵਾਕ?
ਬੱਚੇ ਛੋਟੇ ਛੋਟੇ ਸੀ, ਢਾਈ ਢਾਈ ਤਿੰਨ ਤਿੰਨ ਸਾਲਾਂ ਦੇ ਬੱਚੇ ਸੀ, ਛੋਟੇ ਛੋਟੇ ਬੱਚੇ ਸੀ ਬਿਲਕੁਲ।
ਪਟਿਆਲਾ 'ਚ ਵਾਪਰਿਆ ਵੱਡਾ ਭਿਆਨਕ ਹਾਦਸਾ।
ਕਮਰੇ 'ਚ ਅੰਗੀਠੀ ਦੀ ਅੱਗ ਦੇ ਨਾਲ ਹੋਈ ਦੋ ਬੱਚਿਆਂ ਦੀ ਮੌਤ। ਸਤਿ ਸ੍ਰੀ ਅਕਾਲ ਜੀ, On Air ਦੇਖ ਰਹੇ ਹੋ, ਮੈਂ ਹਾਂ ਕੁਲਦੀਪ ਸਿੰਘ। ਠੰਡ ਵਧਣ ਦੇ ਨਾਲ ਜਿੱਥੇ ਹਰ ਰੋਜ਼ ਭਿਆਨਕ ਹਾਦਸੇ ਵਾਪਰ ਰਹੇ ਨੇ, ਵੱਡੀਆਂ ਵੱਡੀਆਂ ਘਟਨਾਵਾਂ ਹੋ ਰਹੀਆਂ ਨੇ, ਉੱਥੇ ਹੀ ਪਟਿਆਲਾ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਪਟਿਆਲਾ ਦੇ ਸਨੌਰੀ ਅੱਡੇ ਸਥਿਤ ਮਾਰਕਰ ਕਲੋਨੀ ਦੇ ਵਿੱਚ ਪ੍ਰਵਾਸੀ ਪਰਿਵਾਰ ਦੇ ਦੋ ਬੱਚਿਆਂ ਦੀ ਮੌਤ ਹੋ ਚੁੱਕੀ ਹੈ। ਦੱਸ ਦਈਏ ਕਿ ਪੂਰਾ ਮਾਮਲਾ, ਬੱਚਿਆਂ ਨੂੰ ਠੰਡ ਤੋਂ ਬਚਾਉਣ ਦੇ ਲਈ ਪਰਿਵਾਰ ਨੇ ਕਮਰੇ ਅੰਦਰ ਅੰਗੀਠੀ 'ਚ ਅੱਗ ਬਾਲੀ ਸੀ, ਪਰ ਇਹ ਨਹੀਂ ਪਤਾ ਸੀ ਕਿ ਇਹ ਅੰਗੀਠੀ ਦੀ ਅੱਗ ਬੱਚਿਆਂ ਦੇ ਲਈ ਕਾਲ ਬਣ ਕੇ ਆ ਸਕਦੀ ਹੈ, ਬੱਚਿਆਂ ਦੀ ਜਾਨ ਲੈ ਸਕਦੀ ਹੈ। ਬੱਚਿਆਂ ਦੀ ਜਿਹੜੀ ਅੱਗ ਦੇ ਨਾਲ ਮੌਤ ਹੋ ਚੁੱਕੀ ਹੈ। ਕਮਰੇ ਦੇ ਵਿੱਚ ਆਕਸੀਜਨ ਘਟਣ ਦੇ ਨਾਲ ਦੋ ਬੱਚਿਆਂ ਦੀ ਜਿਹੜੀ ਮੌਤ ਹੋਈ ਹੈ। ਪਟਿਆਲਾ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਦੋ ਪ੍ਰਵਾਸੀ ਪਰਿਵਾਰ ਉੱਤੇ ਪਹੁੰਚੇ ਲੋਕਾਂ ਨੇ ਦੱਸਿਆ ਕਿ ਜਦੋਂ ਪਰਿਵਾਰ ਵੱਲੋਂ ਅੰਗੀਠੀ 'ਚ ਅੱਗ ਬਾਲੀ ਗਈ ਸੀ, ਉਸ ਸਮੇਂ ਜਿਹੜੀ ਕਮਰੇ ਵਿੱਚ ਆਕਸੀਜਨ ਦੀ ਘਾਟ ਹੋਣ ਦੇ ਕਾਰਨ ਜਿਹੜੇ ਦੋ ਬੱਚਿਆਂ ਦੀ ਮੌਤ ਹੋਈ ਹੈ। ਪਰ ਪਰਿਵਾਰ ਦੇ ਵਿੱਚ ਵੱਡਾ ਕਹਿਰ ਦਾ ਜਿਹੜਾ ਭਾਣਾ ਵਾਪਰਿਆ, ਵੱਡਾ ਕਹਿਰ ਡਿੱਗਿਆ। ਤੇ ਉੱਤੇ ਹੀ ਅਸੀਂ ਵੀ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਇਹਨਾਂ ਘਟਨਾਵਾਂ ਤੋਂ ਸੁਚੇਤ ਰਹਿਣ ਦੀ ਲੋੜ ਹੈ।
घर में कितने जने थे?
ਚਾਰ ਜਣੇ।
कौन कौन था?
ਇੱਕ ਕੁੜੀ ਹੈ, ਇੱਕ ਮੁੰਡਾ ਸੀਗਾ, ਇੱਕ ਉਹਦਾ ਪਿਓ ਸੀਗਾ, ਇੱਕ ਉਹਦੀ
नाम क्या थे इनके?
नाम का पता नहीं।
लड़की कितने साल की थी?
लड़की 4 साल की थी, लड़का 2 साल का ਸੀ।
ਹਾਂਜੀ, ਕੀ ਨਾਮ ਹੈ ਤੁਹਾਡਾ?
ਅਮਨ ਬੰਸਲ।
ਕੀ ਹੋਇਆ ਕਿ ਕਿਹੜੀ ਜਗ੍ਹਾ ਜੀ ਇਹ?
ਇਹ ਮਾਰਕੀਟ ਕਲੋਨੀ ਹੈ ਜੀ।
ਅੱਛਾ ਜੀ।
ਤੇ ਮੈਨੂੰ ਹੁਣੀ ਕਿਸੇ ਦਾ ਫੋਨ ਆਇਆ, ਮੈਂ ਜਗਦੀਸ਼ ਕਲੋਨੀ ਰਹਿਣ ਵਾਲਾ ਵਾਸੀ ਹਾਂ, ਆਮ ਆਦਮੀ ਪਾਰਟੀ ਤੋਂ ਬਲਾਕ ਪ੍ਰੈਜ਼ੀਡੈਂਟ ਹਾਂ। ਤੇ ਮੈਨੂੰ ਹੁਣੀ ਕਿਸੇ ਦਾ ਫੋਨ ਆਇਆ ਕਿ ਉਰੇ ਐਵੇਂ ਕੁਛ ਚਾਂਸਿਸ ਹੋ ਗਏ ਕਿ ਦੋ ਮੀਆਂ ਬੀਵੀ ਔਰ ਦੋ ਬੱਚੇ, ਉਹ ਮੂਰਛੀ ਹਾਲਤ 'ਚ ਸੀਗੇ ਉਹ ਆਲਮੋਸਟ, ਤੇ ਉਹਨਾਂ ਨੂੰ ਅਨਕੌਂਸ਼ੀਅਸ ਸੀ ਬਿਲਕੁਲ ਹੀ। ਤੇ ਮੈਂ ਆਇਆ, ਦੇਖਿਆ ਮੌਕਾ, ਤੇ ਵਿਚਾਰੇ ਵਾਕਈ ਨਾ ਤਾਂ ਮੀਆਂ ਬੀਵੀ ਨੂੰ ਕੋਈ ਹੋਸ਼ ਸੀ ਨਾ ਬੱਚਿਆਂ ਨੂੰ, ਤੇ ਉਹਨਾਂ ਨੂੰ ਐਂਬੂਲੈਂਸ 'ਚ ਲਾ ਕੇ ਭੇਜਿਆ।
ਕਿੰਨੇ ਜਣੇ ਸੀ ਘਰ 'ਚ?
ਚਾਰ ਹੀ ਬੱਚੇ ਸੀ, ਚਾਰ ਹੀ ਸੀਗੇ, ਦੋ ਮੀਆਂ ਬੀਵੀ ਤੋਂ ਬੱਚੇ।
ਤੁਹਾਨੂੰ ਤੁਹਾਨੂੰ ਕਾਰਨ ਕੀ ਲੱਗਿਆ ਵੈਸੇ?
ਕਾਰਨ ਜਾਂ ਤਾਂ ਜਿਹੜਾ ਉਰੇ ਲੋਕਾਂ ਨੇ ਦੱਸਿਆ ਬਈ ਅੰਦਰ ਕੋਲਿਆਂ ਦੀ ਅੱਗ ਜਲ ਰਹੀ ਸੀ, ਜਾਂ ਤਾਂ ਉਹਦੇ ਕਾਰਨ ਕਮਰੇ 'ਚ ਆਕਸੀਜਨ ਖਤਮ ਹੋਣ ਕਾਰਨ ਮਿਸ ਹੈਪਨਿੰਗ ਹੋਈ, ਜਾਂ ਬਾਕੀ ਹੋਰ ਕੀ ਚਾਂਸਿਸ ਹੋ ਫੂਡ ਪੋਇਜ਼ਨਿੰਗ ਜਾਂ ਹੋਰ ਕੁਛ, ਉਸ ਚੀਜ਼ ਦਾ ਆਪਾਂ ਕਹਿ ਨਹੀਂ ਸਕਦੇ।
ਕੀ ਨਾਮ ਕੀ ਇਹਨਾਂ ਦੇ ਜੀ?
ਮਹਿਤਾਬ, ਰਕਿਆ ਤੇ ਦੋ ਬੱਚੇ, ਇੱਕ ਬੱਚਾ ਨੂੰ ਰਕਿਆ, ਬਾਪ ਦਾ ਨਾਮ ਮਹਿਤਾਬ ਨਵਾਬ, ਜਿਹੜਾ ਉਰੇ ਮੁਹੱਲੇ ਵਾਲਿਆਂ ਨੇ ਦੱਸਿਆ ਮੈਨੂੰ।
ਕਿੰਨੇ ਕੁ ਸਾਲ ਦੇ ਸੀਗੇ ਜਵਾਕ?
ਬੱਚੇ ਛੋਟੇ ਛੋਟੇ ਸੀ, ਢਾਈ ਢਾਈ ਤਿੰਨ ਤਿੰਨ ਸਾਲਾਂ ਦੇ ਬੱਚੇ ਸੀ, ਛੋਟੇ ਛੋਟੇ ਬੱਚੇ ਸੀ ਬਿਲਕੁਲ।
ਪਟਿਆਲਾ 'ਚ ਵਾਪਰਿਆ ਵੱਡਾ ਭਿਆਨਕ ਹਾਦਸਾ, ਕਮਰੇ 'ਚ ਅੰਗੀਠੀ ਦੀ ਅੱਗ ਦੇ ਨਾਲ ਹੋਈ ਦੋ ਬੱਚਿਆਂ ਦੀ ਮੌਤ।
ਸਤਿ ਸ੍ਰੀ ਅਕਾਲ ਜੀ, On Air ਦੇਖ ਰਹੇ ਹੋ, ਮੈਂ ਹਾਂ ਕੁਲਦੀਪ ਸਿੰਘ। ਠੰਡ ਵਧਣ ਦੇ ਨਾਲ ਜਿੱਥੇ ਹਰ ਰੋਜ਼ ਭਿਆਨਕ ਹਾਦਸੇ ਵਾਪਰ ਰਹੇ ਨੇ, ਵੱਡੀਆਂ ਵੱਡੀਆਂ ਘਟਨਾਵਾਂ ਹੋ ਰਹੀਆਂ ਨੇ, ਉੱਥੇ ਹੀ ਪਟਿਆਲਾ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਪਟਿਆਲਾ ਦੇ ਸਨੌਰੀ ਅੱਡੇ ਸਥਿਤ ਮਾਰਕਰ ਕਲੋਨੀ ਦੇ ਵਿੱਚ ਪ੍ਰਵਾਸੀ ਪਰਿਵਾਰ ਦੇ ਦੋ ਬੱਚਿਆਂ ਦੀ ਮੌਤ ਹੋ ਚੁੱਕੀ ਹੈ। ਦੱਸਦੇ ਕਿ ਪੂਰਾ ਮਾਮਲਾ, ਬੱਚਿਆਂ ਨੂੰ ਠੰਡ ਤੋਂ ਬਚਾਉਣ ਦੇ ਲਈ ਪਰਿਵਾਰ ਨੇ ਕਮਰੇ ਅੰਦਰ ਅੰਗੀਠੀ 'ਚ ਅੱਗ ਬਾਲੀ ਸੀ, ਪਰ ਇਹ ਨਹੀਂ ਪਤਾ ਸੀ ਕਿ ਇਹ ਅੰਗੀਠੀ ਦੀ ਅੱਗ ਬੱਚਿਆਂ ਦੇ ਲਈ ਕਾਲ ਬਣ ਕੇ ਆ ਸਕਦੀ ਹੈ, ਬੱਚਿਆਂ ਦੀ ਜਾਨ ਲੈ ਸਕਦੀ ਹੈ। ਬੱਚਿਆਂ ਦੀ ਜਿਹੜੀ ਅੱਗ ਦੇ ਨਾਲ ਮੌਤ ਹੋ ਚੁੱਕੀ ਹੈ। ਕਮਰੇ ਦੇ ਵਿੱਚ ਆਕਸੀਜਨ ਘਟਣ ਦੇ ਨਾਲ ਦੋ ਬੱਚਿਆਂ ਦੀ ਜਿਹੜੀ ਮੌਤ ਹੋਈ ਹੈ। ਪਟਿਆਲਾ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਦੋ ਪ੍ਰਵਾਸੀ ਪਰਿਵਾਰ ਉੱਤੇ ਪਹੁੰਚੇ ਲੋਕਾਂ ਨੇ ਦੱਸਿਆ ਕਿ ਜਦੋਂ ਪਰਿਵਾਰ ਵੱਲੋਂ ਅੰਗੀਠੀ 'ਚ ਅੱਗ ਬਾਲੀ ਗਈ ਸੀ, ਉਸ ਸਮੇਂ ਜਿਹੜੀ ਕਮਰੇ ਵਿੱਚ ਆਕਸੀਜਨ ਦੀ ਘਾਟ ਹੋਣ ਦੇ ਕਾਰਨ ਜਿਹੜੇ ਦੋ ਬੱਚਿਆਂ ਦੀ ਮੌਤ ਹੋਈ ਹੈ। ਪਰ ਪਰਿਵਾਰ ਦੇ ਵਿੱਚ ਵੱਡਾ ਕਹਿਰ ਦਾ ਜਿਹੜਾ ਭਾਣਾ ਵਾਪਰਿਆ, ਵੱਡਾ ਕਹਿਰ ਡਿੱਗਿਆ। ਤੇ ਉੱਤੇ ਹੀ ਅਸੀਂ ਵੀ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਇਹਨਾਂ ਘਟਨਾਵਾਂ ਤੋਂ ਸੁਚੇਤ ਰਹਿਣ ਦੀ ਲੋੜ ਹੈ।
घर में कितने जने थे?
ਚਾਰ ਜਣੇ।
कौन कौन था?
ਇੱਕ ਕੁੜੀ ਹੈ, ਇੱਕ ਮੁੰਡਾ ਸੀਗਾ, ਇੱਕ ਉਹਦਾ ਪਿਓ ਸੀਗਾ।